ਇੰਡੀਆ ਵੱਲੋਂ ਸ਼ਬਦਾਂ ਰਾਹੀਂ ਹਮਲਾ ਕਰਕੇ ਇੱਕ ਦਬਾਅ ਬਣਾਇਆ ਜਾਂਦਾ ਵਿਰੋਧੀ ਧਿਰ ਦੇ ਉੱਤੇ, ਭਾਵੇਂ ਉਹ ਕੈਨੇਡਾ ਹੋਵੇ, ਤੇ ਸਿੱਖਾਂ ਦੇ ਉੱਤੇ ਇਹ ਦਬਾਅ ਉੱਨੀ ਸੌ ਸੰਤਾਲੀ ਤੋਂ ਬਾਅਦ ਲਗਾਤਾਰ ਬਣਾਇਆ ਜਾ ਰਿਹਾ। ਤੇ ਇਹ ਦਬਾਅ ਬਣਾਇਆ ਜਾਂਦਾ ਕਿ ਸਿੱਖਾਂ ਨੂੰ ਇੰਡੀਆ ਦੀਆਂ ਅੰਬੈਸੀਆਂ ਘੇਰਨ ਅਤੇ ਰੋਸ ਮੁਜ਼ਾਹਰੇ ਕਰਨ ਤੋਂ ਰੋਕੋ, ਤਾਂ ਕਿ ਕੌਮਾਂਤਰੀ ਪੱਧਰ ਤੇ ਖ਼ਾਲਿਸਤਾਨ ਦੀ ਆਜ਼ਾਦੀ ਦੀ ਗੱਲ ਦਾ ਪ੍ਰਚਾਰ ਅਤੇ ਪ੍ਰਸਾਰ ਨਾ ਹੋਵੇ। ਪਰ ਇਸ ਬਾਰੇ ਨਾ ਤਾਂ ਕੈਨੇਡਾ ਅਤੇ ਨਾ ਹੀ ਅਮਰੀਕਾ ਦੇ ਵਿੱਚ ਕੋਈ ਅਜਿਹਾ ਕਾਨੂੰਨ ਹੈ ਜਿਹੜਾ ਸ਼ਬਦਾਂ ਰਾਹੀਂ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਕਰਨ ਦੀ ਮਨਾਹੀ ਕਰਦਾ ਹੋਵੇ। ਸੋ ਇਹ ਰੋਸ ਮੁਜ਼ਾਹਰੇ, ਅੰਬੈਸੀਆਂ ਦਾ ਘੇਰਾ, ਇਹ ਲਗਾਤਾਰ ਜਾਰੀ ਹੈ ਤੇ ਅੱਗੇ ਵੀ ਰਹਿਣਾ। ਤੇ ਇਹ ਲਹਿਰ ਨੂੰ ਅਮਰੀਕਾ ਅਤੇ ਕੈਨੇਡਾ ਦੇ ਵਿੱਚ ਜਿਹੜੀ ਭਾਰਤ ਦੀ ਟਰਾਂਸਨੈਸ਼ਨਲ ਰਿਪਰੈਸ਼ਨ ਰਾਹੀਂ ਰੋਕਣ ਦੀ ਕੋਸ਼ਿਸ਼ ਸੀ, ਉਹ ਵੀ ਹੁਣ ਨੰਗੀ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਇਹ ਕੋਸ਼ਿਸ਼ਾਂ ਗੈਂਗਸਟਰਾਂ ਨੂੰ ਇੱਕ ਤਰੀਕੇ ਨਾਲ ਵਰਤ ਕੇ ਇੰਡੀਆ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਇਹ ਕਹਿਣਾ ਬਿਲਕੁਲ ਕੈਨੇਡੀਅਨ ਸਰਕਾਰ ਮੰਨ ਚੁੱਕੀ ਹੈ ਤੇ ਇੱਥੋਂ ਤੱਕ ਕਿ ਅਮਰੀਕਾ ਦੀ ਗਵਰਨਮੈਂਟ ਵੀ ਇਸ ਬਾਰੇ ਮੰਨਦੀ ਹੈ ਕਿ ਜਿਹੜੀ ਗੈਂਗਸਟਰ ਲਹਿਰ ਜਾਂ ਗੈਂਗਸਟਰਾਂ ਨੂੰ ਇੰਡੀਆ ਵੱਲੋਂ ਕੈਨੇਡਾ ਤੇ ਅਮਰੀਕਾ ਦੇ ਵਿੱਚ ਭੇਜਿਆ ਗਿਆ, ਉਹਨਾਂ ਨੂੰ ਇੰਡੀਆ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਲਈ ਵਰਤ ਰਹੀ ਹੈ ਸਿੱਖਾਂ ਦੇ ਖਿਲਾਫ। ਇਸ ਦੇ ਉੱਤੇ ਵੀ ਸਟੈਂਪ ਲੱਗ ਗਈ ਹੈ। ਇਹ ਸ਼ਬਦ ਜੰਗ ਹੈ, ਇਸ ਨੂੰ ਸਮਝਣ ਦੀ ਲੋੜ ਹੈ।